ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹਾਂ, ਸਾਰੇ ਵੀਰ ਭੈਣਾਂ ਬੱਚਿਆਂ ਦੀ ਤੰਦਰੁਸਤੀ ਲਈ ਅਰਦਾਸ ਕਰਦੀ ਹਾਂ। ਮੈਨੂੰ ਨਹੀਂ ਪਤਾ ਮੇਰੀ ਲਾਈਫ ਸਟੋਰੀ ਕੀ ਹੋਊਗੀ, ਪਰ ਮੇਰੀ ਉਸ ਸਟੋਰੀ 'ਚ ਇਹ ਜ਼ਰੂਰ ਹੋਊਗਾ ਕਿ ਮੈਂ ਕਿਸੇ ਨਾਲ ਵੀ ਕੋਈ ਸਵਾਰਥ ਲਈ ਰਿਸ਼ਤਾ ਨਹੀਂ ਬਣਾਇਆ। ਜਿੱਥੇ ਵੀ ਮੈਂ ਕੋਈ ਰਿਸ਼ਤਾ ਬਣਾਇਆ, ਉਹ ਪਿਆਰ ਇਨਸਾਨੀਅਤ ਦੇਖ ਕੇ ਬਣਾਇਆ। ਮੈਂ ਕਿਸੇ ਤੋਂ ਕੋਈ ਲਾਹਾ ਨਹੀਂ ਲਿਆ, ਨਾ ਮੈਂ ਲੈਣਾ ਚਾਹੁੰਦੀ ਹਾਂ। ਮੈਂ ਜਿਹੜਾ ਰਿਸ਼ਤਾ ਉਹ ਦਿਲੋਂ ਨਿਭਾਉਂਦੀ ਹਾਂ, ਪਰ ਫਿਰ ਵੀ ਕਈ ਲੋਕਾਂ ਨੂੰ ਲੱਗਦਾ ਕਿ ਮੈਂ ਕਿਸੇ ਸਵਾਰਥ ਲਈ ਕਿਸੇ ਨਾਲ ਵਰਤਦੀ ਹਾਂ, ਪਰ ਪ੍ਰਮਾਤਮਾ ਜਾਣਦਾ ਮੈਂ ਸਭ ਦੀ ਸੁੱਖ ਮੰਗਦੀ ਹਾਂ, ਸਰਬੱਤ ਦਾ ਭਲਾ ਮੰਗਦੀ ਹਾਂ, ਸਭ ਦੀ ਚੜ੍ਹਦੀ ਕਲਾ ਮੰਗਦੀ।